Barnala Police ਨੇ ਕਰੀਬ 19 ਕੁਇੰਟਲ ਭੁੱਕੀ ਬਰਾਮਦ ਕੀਤੀ ਹੈ। ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਤੋਂ ਇੱਕ ਕਾਰ ਅਤੇ ਇੱਕ ਟਰੱਕ ਵੀ ਫੜਿਆ ਗਿਆ ਹੈ। ਰਾਜਸਥਾਨ ਦਾ ਰਹਿਣ ਵਾਲਾ ਇੱਕ ਮੁਲਜ਼ਮ ਝਾਰਖੰਡ ਤੋਂ ਇਹ ਲੈ ਕੇ ਆਇਆ ਸੀ। ਪੁੱਛਗਿੱਛ ਬਾਅਦ ਪੁਲਿਸ ਨੇ ਅੱਗੇ ਕਈ ਕੜੀਆਂ ਜੋੜੀਆਂ।
ਵਿੱਚ ਕਿ ਅਸੀਂ ਕੱਲ ਇੱਕ ਪਰਚਾ ਦਰਜ ਕੀਤਾ ਹੈ, ਉਹਦੇ ਵਿੱਚ ਇੱਕ ਅਕਿਊਜ਼ਡ ਹੈਗਾ ਹੁਕਮਾ ਰਾਮ, ਜੋ ਕਿ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ, ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਕੋਲੋਂ ਜਿਹੜਾ ਟਰੱਕ ਸੀਗਾ ਉਹ ਵੀ ਅਸੀਂ ਕਸਟਡੀ ਦੇ ਵਿੱਚ ਲਿਆ। ਜਦੋਂ ਚੈਕਿੰਗ ਕਰਾਈ ਗਈ, ਉਹਦੇ ਵਿੱਚੋਂ 90 ਬੈਗਸ ਆਫ Poppy Husk, ਜਿਹਦਾ ਕਿ ਵਜਨ 18 ਕੁਇੰਟਲ 1800 kg ਬਣਦਾ ਹੈ, ਉਹ ਅਸੀਂ ਬਰਾਮਦ ਕੀਤਾ ਹੈ। ਜਦੋਂ ਉਹਦੀ ਪੁੱਛਗਿੱਛ ਕੀਤੀ ਗਈ, ਪੁੱਛਗਿੱਛ ਦੇ ਵਿੱਚ ਗਾਂਹ ਇੱਕ ਗੁਰਸੇਵਕ ਸਿੰਘ ਹੈਗਾ, ਕਾਨਗੜ੍ਹ ਘਰਾਚੋਂ PS Patran ਪਟਿਆਲੇ ਦਾ ਰਹਿਣ ਵਾਲਾ, ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈਗਾ। ਜੋ ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ, ਉਹਦੇ ਤੇ ਪਹਿਲਾਂ ਤਿੰਨ NDPS ਦੇ ਪਰਚੇ ਜੋ ਕਿ ਅਲੱਗ ਸਟੇਟਸ ਦੇ ਵਿੱਚ ਦਰਜ ਨੇ, ਉਹ ਅਸੀਂ ਅੱਗੇ ਛਾਨਬੀਨ ਕਰ ਰਹੇ ਹਾਂ। ਉਹਦੇ ਨਾਲ ਨਾਲ ਅਸੀਂ ਇੱਕ ਹੋਰ ਅਕਿਊਜ਼ਡ ਨੂੰ ਫੜਿਆ ਹੈਗਾ, ਉਹ ਅਸੀਂ ਪਰਚਾ ਪਿਛਲੇ ਮਹੀਨੇ ਸਿਟੀ ਥਾਣੇ ਦੇ ਵਿੱਚ ਦਿੱਤਾ ਸੀਗਾ NDPS ਦਾ। ਉਹ ਬੰਦਾ ਹੈਗਾ ਗੁਰਸੇਵਕ ਸਿੰਘ, ਇਹ ਵੀ ਕਾਨਗੜ੍ਹ ਗਰਾਚੋ PS Patran ਪਟਿਆਲੇ ਦਾ ਹੀ ਰਹਿਣ ਵਾਲਾ ਹੈ। ਉਹਦੇ ਤੋਂ ਸਾਨੂੰ ਇੱਕ XUV ਗੱਡੀ ਤੇ 100 kg of Poppy Husk ਬਰਾਮਦ ਹੋਈ ਹੈ। ਤੇ ਟੋਟਲ ਸਾਡੀ ਰਿਕਵਰੀ ਹੈਗੀ ਜੀ, ਅਸੀਂ ਤਿੰਨ ਅਕਿਊਜ਼ਡ ਫੜੇ ਨੇ ਤੇ 1900 kgs of poppy husk, one truck and one XUV car. This has been recovered. ਜਿੱਦਾਂ ਇਹ ਦੱਸਿਆ ਕਿ ਇੰਟਰ ਸਟੇਟ ਇਹਨਾਂ ਦਾ ਟਰਾਂਸਪੋਰਟੇਸ਼ਨ ਨੈਟਵਰਕ ਹੈਗਾ। ਜਿੱਦਾਂ ਇਹ ਡਰਾਈਵਰ ਜਿਹੜਾ ਜੋ ਬੰਦਾ ਅਸੀਂ ਕਸਟਡੀ ਚ ਲਿਆ, ਇਹ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਜੋ ਇਹ ਹਾਲ ਕੀ ਘੜੀ ਪਤਾ ਲੱਗਿਆ ਝਾਰਖੰਡ ਤੋਂ ਲੈ ਕੇ ਆਇਆ। ਨਹੀਂ ਦੇਖੋ, ਇਹ ਸਾਡੀ ਅਭੀ ਮੁਸਤੈਦੀ ਹੈਗੀ, ਇਲੈਕਸ਼ਨ ਕੋਡ ਲੱਗਿਆ ਹੋਇਆ ਹੈ, ਸਾਡੀ ਨਾਕਾਬੰਦੀ ਪੈਟਰੋਲਿੰਗ ਲਗਾਤਾਰ ਜਾਰੀ ਹੈ। ਸਾਡੇ ਅਫਸਰ ਬਹੁਤ ਮੁਸਤੈਦ ਹੈ, ਟੈਕਨੀਕਲ ਤੇ ਹਿਊਮਨ ਇੰਟ ਤੇ ਅਸੀਂ ਰੈਗੂਲਰ ਕੰਮ ਕਰ ਰਹੇ ਹਾਂ। ਜਿੱਦਾਂ ਕਿ ਪਿਛਲੇ ਹਫਤੇ ਹੀ ਅਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹਦੇ ਵਿੱਚ 2100 kgs of Poppy Husk ਅਸੀਂ ਰਿਕਵਰ ਕੀਤੀ, ਹੁਣ 1900 more has been recovered. ਤੇ ਅਸੀਂ ਚੌਕਸ ਹੈਗੇ ਹਾਂ ਕਿ ਇਲੈਕਸ਼ਨ ਬਿਲਕੁਲ ਪੀਸਫੁਲ ਐਂਡ ਸੁਖਾਵੇਂ ਢੰਗ ਨਾਲ ਕਰਾਏ ਜਾ ਸਕਣ। ਜੀ, ਇਹ ਅਭੀ ਮਾਰਕੀਟ ਵੈਲਿਊ ਅਲੱਗ-ਅਲੱਗ ਹੁੰਦੀ ਹੈ, ਬਟ ਇਹ ਜਿੱਦਾਂ ਮੈਂ ਕੁਆਂਟੀਟੀ ਤੁਹਾਨੂੰ ਦੱਸਤੀ ਕਿ ਇਹ 1900 kg of Poppy Husk ਹੈਗੀ। ਨਹੀਂ, ਅਸੀਂ ਉਹ ਪਤਾ ਕਰਾਂਗੇ। ਕਈ ਵਾਰੀ ਮਲਟੀਪਲ ਲੇਅਰਸ ਹੁੰਦੀ ਹੈ ਇਹਨਾਂ ਦੀ, ਇਹ ਚੇਂਜ ਵੀ ਕਰਦੇ ਆ, ਕਈ ਵਾਰੀ ਇੱਕ ਟਰੱਕ ਦੇ ਵਿੱਚੋਂ ਦੂਜੇ ਚ ਪਾ ਲਿਆ, different drivers, different people are involved in the, ਤੋ ਅਸੀਂ ਪੂਰੀ ਪਿੱਛੇ ਤੱਕ ਜਾਵਾਂਗੇ, ਬੈਕਵਰਡ ਐਂਡ ਫਾਰਵਰਡ ਲਿੰਕੇਜ। ਜਿੱਦਾਂ ਕਿ ਅਸੀਂ ਦੱਸਿਆ, ਗੁਰਸੇਵਕ ਸਿੰਘ ਜਿਹੜਾ ਫੜਿਆ, ਉਹ ਅਸੀਂ ਇੱਕ ਮਹੀਨੇ ਬਾਅਦ ਬੈਕਵਰਡ ਦੇ ਵਿੱਚ ਜਾ ਕੇ ਹੀ ਫੜਿਆ ਹੈਗਾ।
ਸਰ, ਚੌਕਸੀ ਰੱਖ ਰਹੇ ਹੋ ਨਾ, ਚੌਕਸੀ ਹੋਰ ਵੀ ਵਧੂਗੀ ਆਉਣ ਵਾਲੇ ਦਿਨਾਂ 'ਚ?
ਜੀ ਬਿਲਕੁਲ ਰੱਖਾਂਗੇ ਐਂਡ we are hopeful ਕਿ ਅਸੀਂ ਬਿਲਕੁਲ ਸੁਖਾਵੇਂ ਢੰਗ ਨਾਲ ਇਲੈਕਸ਼ਨਸ ਕੰਡਕਟ ਕਰਾਵਾਂਗੇ ਬਰਨਾਲੇ ਦੇ ਵਿੱਚ।